ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਲਓ ਜੀ, ਤੁਹਾਨੂੰ ਦਿਖਾਉਂਦੇ ਹਾਂ ਦੁਪੱਟੇ ਸਵੇਰ ਸਵੇਰ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਆਜੋ ਭਾਈ।
ਸੁੱਤੀ ਤਾਂ ਹੈ ਨਹੀਂ।
ਸੁੱਤੀ ਨਹੀਂ ਹੈਗੀਆਂ ਸਾਰੀਆਂ ਐਵੇਂ ਆ?
हाँ, ये ये मिक्स वाली है, सूती लेके आओ।
ਹਾਂ।
ਆ ਪੋਲੀਆਂ ਨਾਲੇ।
ਲੈ ਬੀਬੀ, ਕਿੱਥੋਂ ਆਇਆ ਇਹ ਤਾਂ?
मैं गोलियां मंडी।
ਗੋਲੇ ਨਾ ਮੰਡੀ ਤੋਂ।
ਹੁੰਦਾ ਹੀ ਹੋਊ ਬਾਈ ਪਹਿਲਾਂ।
ਨਾ, ਪਹਿਲੀ ਵਾਰੀ ਆਇਆ ਮੁੰਡਾ।
ਅੱਛਾ, ਵਾਈਟ ਵੀ ਆ।
मैं आए पहली बार हूँ इधर ही।
ਹੈ?
इधर ही पहली बार, आज ही पहली बार आया।
ਹਾਂ।
ਵਾਈਟ ਬਲੈਕ ਸੂਟਾਂ ਨਾਲ ਮੈਚ ਕਰਕੇ।
ਹਾਂ।
ਅੱਜ ਹੀ ਪਹਿਲੀ ਵਾਰ ਆਇਆ।
ਫਿਰ ਤੁਹਾਨੂੰ ਚੁੰਨੀਆਂ ਦੇਖੋ, ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਚੁੰਨੀਆਂ ਤੇ ਚੀਜ਼ਾਂ ਵੇਚਣ ਵਾਲੇ ਆਉਂਦੇ ਨੇ। ਤੇ ਆਪਾਂ ਦੇਖਦੇ ਹਾਂ ਜੇ ਕੋਈ ਸੂਟ ਨਾਲ ਮੇਰੀ ਚੁੰਨੀ ਮੈਚ ਹੋਊਗੀ। ਹੂੰ
ਬਾਈ ਕਹਿੰਦਾ ਖਰਾਬ ਨਹੀਂ ਹੁੰਦਾ, ਖਰਾਬ ਤਾਂ ਇਹਦਾ ਕੀ ਹੋਣਾ ਇਸ ਸੂਟ ਦਾ।
तो खराब आंटी हर चीज़ हो जाती है, कोई ऐसी चीज़ जो खराब नहीं होती।
ਹੂੰ ਇਹ ਪੰਜਾਹ ਦਾ ਪਾਉਂਦਾ ਸੀ। ਆਹ ਦੇ ਦੇ। ਕੰਨਾਂ ਤੋਂ ਫਟਕਾ ਚੱਕਿਆ ਪਿਆ। ਬਹੁਤ ਚੁੰਨੀਆਂ ਬਾਈ ਤੇਰੇ ਕੋਲ।
ਤੇ ਫਿਰ ਵੇਚਣੀ ਆ ਪੁੱਤ। ਵਧੀਆ, ਇਸ ਵਾਰ ਤਾਂ ਬੁੜੀਆਂ ਘਰੇ ਹੁੰਦੀਆਂ ਨਾ, ਇਹ ਕੰਮ ਤੋਂ ਮਾੜਾ ਜਿਹਾ ਉਹ ਲੈ, ਵੇਖ ਜਾਣ ਵਿਚਾਰੇ
ਕਿੰਨੀ ਸੋਹਣੀ ਆ।
दूजा ध्यान दे।
ਵੇਖ ਜਾਣਗੇ।
ਇੱਕ ਤਾਂ ਲੈ ਲਈ ਉਹਨਾਂ ਨੇ। ਮੋਟਰਸਾਈਕਲ ਨਾਲ ਦਾ ਲਿਆ ਦੇ ਮਨਪ੍ਰੀਤ ਪੈਸੇ ਦੇ।
ਜਦ ਬੋਲਾ ਮੇਰੀ ਵੀਡੀਓ ਬਣਾਓ ਅੱਜ। ਆਈ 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 ਮਾਰਦਾ ਤੇ ਜਬ ਜਦ ਬੋਲਾ ਮੇਰੀ ਵੀਡੀਓ ਬਣਾਓ। ਚੱਲ ਚਲਾ ਲਾ, ਲੈ ਜਲਦੀ ਚਲਾ, ਫਿਰ ਵੀਡੀਓ ਰੋਟੀ ਬਣਾ ਕੇ ਦਿੰਦੀ ਆ। ਮੇਰੇ ਕਹਿੰਦਾ ਮੇਰੀ ਵੀਡੀਓ ਬਣਾਓ। ਸਿੱਧਾ ਸਿੱਧਾ ਚਲੋ, ਬੈਕ ਬੈਕ ਕਰੋ, ਬੈਕ ਬੈਕ ਕਰੋ। ਯੈਸ, ਸਿੱਧੀ ਲੈ ਜਾਓ, ਸਿੱਧੀ ਆ ਜਾਓ, ਸਿੱਧੀ ਲੈ ਆਓ, ਮੇਰੇ ਵੱਲ ਲੈ ਆਓ ਸਿੱਧੀ, ਇੱਧਰ ਨੂੰ ਘੁਮਾ ਕੇ ਲਿਆ। ਸਿੱਧਾ ਕਰ ਲਾ, ਸਿੱਧਾ ਕਰ ਲਾ, ਸਿੱਧਾ ਅੱਗੇ, ਸਿੱਧਾ, ਹਾਂ ਸਿੱਧਾ ਕਰੋ, ਸਿੱਧਾ। ਮੋੜ ਲਓ, ਮੋੜ ਲਓ, ਇਹ ਬੈਕ ਕਰੋ, ਬੈਕ ਕਰੋ, ਬੈਕ ਕਰੋ। ਲੈ ਗੱਡੀ ਚਲਾਉਂਦਾ ਜੱਟ ਦੇਖੋ। ਚਲੋ ਉਧਰ ਨੂੰ ਮੋੜੋ ਹੁਣ, ਹੁਣ ਅੱਗੇ ਵਾਲਾ, ਅੱਗੇ ਵਾਲਾ ਕਰੋ। ਯੈਸ ਯੈਸ ਯੈਸ, ਮੋੜ ਲਓ, ਮੋੜ ਲਓ, ਮੋੜ ਲਓ, ਮੋੜ ਲਓ, ਮੋੜ ਲਓ। ਬੈਕ ਕਰੋ, ਬੈਕ ਕਰੋ, ਬੈਕ ਕਰੋ, ਬੈਕ ਕਰੋ, ਬੈਕ ਕਰੋ। ਸਟੀਅਰਿੰਗ ਮੋੜੋ, ਸਟੀਅਰਿੰਗ ਮੋੜੋ, ਸਟੀਅਰਿੰਗ ਮੋੜ ਲਓ ਦੂਜੀ ਤਰ੍ਹਾਂ, ਦੂਜੀ ਤਰ੍ਹਾਂ ਸਟੀਅਰਿੰਗ ਮੋੜੋ, ਦੂਜੀ ਤਰ੍ਹਾਂ। ਕੱਟ ਮਾਰੋ, ਕੱਟ ਕੱਟ ਕੱਟ। ਸਟੀਅਰਿੰਗ ਮੋੜਨਾ, ਸਟੀਅਰਿੰਗ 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 ਮੋੜੋ। ਹੁਣ ਘੁਮਾ ਲਾ, ਘੁਮਾ ਲਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ।
ਚਲੋ ਚਲੋ ਚਲੋ, ਸਿੱਧਾ ਕਰੋ, ਸਿੱਧਾ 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 ਲੈ ਜਾਓ, ਲੈ ਜਾਓ, ਸਿੱਧੀ ਲੈ ਜਾਓ, ਸਿੱਧੀ। Very good, very good, very good. ਸਿੱਧਾ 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 ਲਈ ਆਓ, ਸਿੱਧਾ। ਗੁੱਡ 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 ਗੁੱਡ। ਚਲੋ ਬਸ। ਲਓ ਜੀ, ਹੁਣ ਜਪਜੋਤ ਦੀ ਵੀ ਬਣਾ ਲਈ ਵੀਡੀਓ, ਕਹਿੰਦਾ ਮੇਰੀ ਵੀਡੀਓ ਬਣਾਓ। ਤੇ ਹੁਣ ਆਪਾਂ ਬਣਾਈਏ ਇਹਦੀ ਰੋਟੀ। ਕਿਹਨੇ ਬਣਾ ਕੇ ਦੇਤੀ ਤੈਨੂੰ? ਮੈਂ ਤਾਂ ਬਣਾਈ ਨਹੀਂ ਅਜੇ। ਕਹਿੰਦਾ ਮੈਂ ਤਾਂ ਖਾ ਲਈ। ਉਹ ਆਵਾਜ਼ ਆਉਂਦੀ ਪਈ ਤੇਰੀ ਸਕੂਟਰੀ ਦੀ ਆਵਾਜ਼, ਉਹਦੀ ਵੈਨ ਦੀ। ਜਲਦੀ ਕਰੋ, ਖਾਣਾ ਖਾਓ। ਲਓ ਜੀ, ਹੁਣ ਵੀਡੀਓ ਬਣਾ ਲਈਏ। ਦੁਪੱਟਾ ਆਪਾਂ ਲੈ ਲਿਆ, ਵੈਸੇ ਤਾਂ ਮੈਨੂੰ ਲੱਗਦਾ ਮੈਂ ਤੁਹਾਨੂੰ ਦਿਖਾਤਾ, ਬਟ ਖੋਲ ਕੇ ਦਿਖਾਵਾਂਗੇ। ਠੀਕ ਹੈ ਜੀ। ਸਵੇਰੇ ਸਵੇਰੇ ਆਏ ਤੇ ਸ਼ਾਪਿੰਗ ਕਰ ਲਈ, ਉੱਠਦਿਆਂ ਸਾਰ ਸ਼ਾਪਿੰਗ ਹੋ ਗਈ ਇਹ ਤਾਂ। ਤੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ।
ਲੱਗਦਾ ਵਾਲਾ ਕੋਈ ਗੱਲਬਾਤ ਆ ਗਈ।
ਹਾਂ, ਕੋਈ ਨਾ ਕੋਈ ਕੰਮ ਵਾਲਾ ਆ ਗਿਆ, ਕੋਈ ਨਾਲ ਲੈ ਗਿਆ, ਕੰਮ ਨੂੰ ਲੈ ਗਿਆ ਕਿ ਕਿਤੇ।
ਲਿਆਓ
ਅੱਜ ਹੁਣ ਜਾਣਾ ਸੀ, ਅੱਜ ਬਾਦਲ ਦੀ ਬਰਸੀ ਹੈ।
ਹਾਂਜੀ, ਅੱਜ
ਅੱਜ ਜਾਣਾ ਸੀ, ਫਿਰ ਮੇਰਾ ਗੋਡਾ ਦੁਖਦਾ ਕਰਕੇ ਨਾ ਮੈਂ ਕਿਹਾ ਲੰਮਾ ਫਿਰ ਤੁਰਿਆ ਨਹੀਂ ਜਾਣਾ। ਲੰਮਾ ਸਟੇ ਦੂਰ ਤੱਕ ਹੁੰਦੀ ਹੈ।
ਦੂਰ ਤੱਕ। ਹਾਂ, ਉਹ ਬਹੁਤ ਕਾਫੀ ਵੱਡਾ ਪੰਡਾਲ ਬਣਾਇਆ ਵਾ।
ਪੰਡਾਲ ਵੱਡਾ ਹੈ, ਪੰਜ ਸੱਤ ਕਿੱਲਿਆਂ 'ਚ ਹੈ। ਫਿਰ ਮੈਂ ਗਿਆ ਨਹੀਂ, ਗਏ ਪਿੰਡੋਂ ਮੁੰਡੇ
ਇਕੱਠ ਬਹੁਤ ਹੋਣਾ।
ਬਰਸੀ ਉਹਨਾਂ ਦੀ, ਜਾਣਾ ਪਿੰਡੋਂ ਆਪਣੇ ਗਏ ਦਸ ਵਜੇ, ਸਾਢੇ ਦਸ ਵਜੇ।
ਢੱਕਣਾ
ਬਾਦਲ ਪਿੰਡ।
ਬਾਦਲ ਪਿੰਡ ਪਿੰਡ ਹੈ ਉਹਨਾਂ ਦਾ।
ਬੀਦੋਵਾਲ, ਬੀਦੋਵਾਲ।
ਹਾਂ, ਬਿੱਦੋ ਵਾਲਾ, ਹਾਂ, ਉੱਧਰ ਹੀ ਉੱਧਰ ਹੀ ਹੈ। ਤੁਸੀਂ ਤਾਂ ਫਿਰ ਉੱਥੇ ਹੀ ਰਹਿ ਉਸੇ ਕਮਰੇ ਉੱਥੇ
ਉੱਥੇ, ਹਾਂਜੀ, ਆਪਣੇ ਪੁਰਾਣਾ ਉਹੀ ਰੇਟ।
ਉਹੀ ਹੈ ਠੀਕ। ਕੀ ਸਾਡਾ ਬੰਦਾ ਪਿੰਡ ਦਾ ਦੇ ਸਕਦਾ ਹੈ ਵੱਧ ਤੋਂ ਵੱਧ?
ਹਾਂਜੀ, ਉਹ ਵੀ ਜ਼ੋਰ ਮਾਰ ਕੇ ਕੋਈ, ਹਾਂ ਹਾਂ, ਗਿਆਰਾਂ, ਸੱਤ ਅੱਠ, ਸੱਤ ਅੱਠ, ਗਿਆਰਾਂ ਹਜ਼ਾਰ,
ਅਹ ਜ਼ੋਰ ਮਾਰ ਕੇ ਨਹੀਂ, ਗਿਆਰਾਂ ਦਸ ਦਸ ਪੰਜ ਚਾਰ ਪੰਜ ਸੱਤ ਅੱਠ, ਬਸ
ਚੁਰੰਜਾ ਸੌ, ਇੱਕੀ ਸੌ, ਇਕੱਤੀ ਸੌ।
ਹਾਂ ਹਾਂ।
ਬਸ ਤੁਹਾਨੂੰ ਆ ਆ ਦਿੰਦੇ ਆ ਉਹ ਪਿੰਡਾਂ ਦੇ।
ਤੇ ਉਹ ਐ ਨੇ ਨਹੀਂ ਹੈਗੀ।
ਹੁਣ ਪਿੰਡਾਂ ਦੀ ਹੈਗੀ ਇਹੀ ਗੱਲ, ਪਤਾ ਕੀ ਕਰਿਆ ਵੀ ਕੀ।
ਤੇ ਲਓ ਜੀ, ਇੱਥੇ ਆਏ ਸੀ ਆਪਣੇ ਘਰ ਬਾਬਾ ਜੀ। ਠੀਕ ਹੈ ਜੀ, ਤੁਹਾਨੂੰ ਪਤਾ ਤਾਂ ਲੱਗ ਹੀ ਗਿਆ ਹੋਊਗਾ। ਸੋ ਇੱਥੇ ਮੈਂ ਕੱਢ ਰਹੀ ਸੀ ਚਿਪਸ। ਇਹ ਮੇਰੀ ਹੈਂਡਮੇਡ, ਮਤਲਬ ਹੋਮਮੇਡ ਹੈ, ਮੈਂ ਘਰ ਤਿਆਰ ਕੀਤੀ ਹੋਈ ਹੈ। ਤੇ ਬਸ ਇਹਨੂੰ ਮਤਲਬ ਆਇਲ ਦੇ ਵਿੱਚ ਕੱਢਣਾ ਹੁੰਦਾ ਆਪਾਂ ਬਾਹਰ। ਸੋ ਮੈਂ ਸੋਚਿਆ ਚਲੋ ਆਪਾਂ ਅੱਜ ਇਹੀ ਟਰਾਈ ਕਰਦੇ ਹਾਂ, ਕਿਉਂਕਿ ਮੈਂ ਬਣਾ ਕੇ ਪਿਛਲੇ ਸਾਲ ਵਾਹਵਾ ਰੱਖ ਲਈ ਸੀ ਤੇ ਬਟ ਆਪਾਂ ਨਾ ਘਰ ਇੱਕ ਅੱਧੀ ਵਾਰੀ ਹਜੇ ਬਣਾਈ ਸੀ, ਬਾਹਲੇ ਵਾਰੀ ਬਣਾਈ ਨਹੀਂ। ਤੇ ਉੱਦਾਂ ਮੈਂ ਸਟੋਰ ਕਰਕੇ ਰੱਖੇ ਹੋਏ ਆ ਘਰ ਬਣਾ ਕੇ, ਤੇ ਇਸ ਵਾਰ ਵੀ ਮੈਂ ਥੋੜ੍ਹੇ ਜਿਹੇ ਬਣਾ ਕੇ ਹੋਰ ਸਟੋਰ ਕਰੂੰਗੀ। ਐਂਡ ਫਿਰ ਮੈਂ ਸੋਚਿਆ ਚਲੋ ਅੱਜ ਆਪਾਂ ਇਹੀ ਬਣਾਉਂਦੇ ਹਾਂ ਨਾ, ਬਿਸਕੁਟ ਤਾਂ ਖਾਂਦੇ ਰਹਿੰਦੇ ਹਾਂ, ਤੇ ਚਲੋ ਜੀ ਅੱਜ ਇਹ ਬਣਾਉਂਦੇ ਹਾਂ। ਤੇ ਇੱਥੇ ਬਸ ਬਾਬਾ ਜੀ ਹਰਾਂ ਦੇ ਲਈ ਆਪਾਂ ਚਿਪਸ ਰੈਡੀ ਕਰ ਲਈ ਸੀ ਐਂਡ ਉੱਪਰ ਨਮਕ ਛਿੜਕ ਕੇ ਤੇ ਆਪਾਂ ਦੇ ਦਾਂਗੇ ਚਾਹ ਦੇ ਨਾਲ ਉਹਨਾਂ ਨੂੰ।
ਤੇ ਲਓ ਜਿੱਥੇ ਮੈਂ ਬਣਾ ਕੇ ਫੜਾਤਾ ਸੀ ਤੇ ਮੰਮੀ ਫੜਾਉਣ ਚਲੇ ਗਏ ਸੀ। ਐਂਡ ਇਸ ਤੋਂ ਬਾਅਦ ਫਿਰ ਮੈਂ ਸਾਰਾ ਖਲਾਰਾ ਵਗੈਰਾ ਚੱਕਿਆ। ਐਂਡ ਉਸ ਤੋਂ ਬਾਅਦ ਬਾਬਾ ਜੀ ਕਹਿ ਰਹੇ ਸੀ ਬਹੁਤ ਟੇਸਟੀ ਚਿਪਸ ਬਣਾਈ ਹੈ ਤੁਸੀਂ ਤੇ ਬਹੁਤ ਵਧੀਆ, ਨਾਲੇ ਘਰ ਦੀ ਬਣੀ ਹੋਈ ਹੈ, ਹਨਾ, ਕੋਈ ਨੁਕਸਾਨ ਨਹੀਂ ਹੈਗਾ। ਤੇ ਫਿਰ ਬਾਬਾ ਜੀ ਨੇ ਮੇਥੋਂ ਰੈਸਪੀ ਵੀ ਪੁੱਛੀ ਕਿ ਕਿਸ ਤਰ੍ਹਾਂ ਰੈਡੀ ਕੀਤੇ ਨੇ। ਤੇ ਫਿਰ ਇੱਥੇ ਮੈਨੂੰ ਡੈਡੀ ਜੀ ਨੇ ਆਵਾਜ਼ ਮਾਰੀ ਐਂਡ ਫਿਰ ਮੈਂ ਬਾਬਾ ਜੀ ਨੂੰ ਸਾਰਾ ਦੱਸਿਆ ਪ੍ਰੋਸੈਸ ਕਿ ਮੈਂ ਇੱਦਾਂ ਇੱਦਾਂ ਰੈਡੀ ਕੀਤੀ ਹੈ। ਤੇ ਉਹ ਕਹਿ ਰਹੇ ਸੀ ਬਹੁਤ ਟੇਸਟੀ ਬਣੀ ਹੈ। ਐਂਡ ਛੋਟੇ ਬਾਬਾ ਜੀ ਤਾਂ ਕਹਿ ਰਹੇ ਸੀ ਮੈਂ ਵੀ ਟਰਾਈ ਜ਼ਰੂਰ ਕਰੂੰ ਇੱਕ ਵਾਰ। ਤੇ ਕਿਉਂਕਿ ਫਿਰ ਮੈਂ ਕਿਉਂਕਿ ਕਾਫੀ ਜ਼ਿਆਦਾ ਬਣਾ ਕੇ ਰੱਖੀ ਹੋਈ ਸੀ ਤੇ ਫਿਰ ਮੈਂ ਬਾਬਾ ਜੀ ਹਰਾਂ ਨੂੰ ਵੀ ਪਾਤੀ ਸੀ, ਕਿਉਂਕਿ ਮੈਂ ਤਾਂ ਹੋਰ ਵੀ ਬਣਾ ਲੈਣੀ ਹੈ ਨਾ। ਤੇ ਮੈਂ ਕਿਹਾ ਚਲੋ ਨਾਲੇ ਬਣੀ ਹੋਈ ਸਟੋਰ ਕੀਤੀ ਹੋਈ ਚੀਜ਼ ਹੈ ਨਾਲੇ, ਹੈ ਨਾ। ਤੇ ਫਿਰ ਮੈਂ ਬਾਬਾ ਜੀ ਹਰਾਂ ਨੂੰ ਵੀ ਪਾ ਕੇ ਦਿੱਤੀ ਚਿਪਸ। ਐਂਡ ਉੱਥੇ ਬਾਬਾ ਜੀ ਦੱਸ ਰਹੇ ਸੀ ਬੱਚੇ ਹੈਗੇ ਨੇ, ਬਾਬਾ ਜੀ ਕਹਿੰਦੇ ਮੈਂ ਵੀ ਘਰ ਬਣਾ ਕੇ ਖਵਾਊਂ ਬੱਚਿਆਂ ਨੂੰ, ਨਾਲੇ ਉਹ ਵੀ ਬਣਾ ਕੇ ਵੀ ਦੇਖੂੰ ਮੈਂ ਜ਼ਰੂਰ। ਤੇ ਫਿਰ ਮੈਂ ਬਾਬਾ ਜੀ ਨੂੰ ਪਵਾਤੀ ਸੀ ਚਿਪਸ। ਐਂਡ ਇੱਥੇ ਮੈਂ ਚਾਹ ਪਾਣੀ ਪੀ ਕੇ ਤੇ ਬਾਬਾ ਜੀ ਹੋਰਾਂ ਨੂੰ ਪਿਆਤੀ। ਤੇ ਤੁਹਾਨੂੰ ਪਤਾ ਹੀ ਹੈ ਬਾਬਾ ਜੀ ਆਉਂਦੇ ਹੁੰਦੇ ਨੇ ਕਣਕਾਂ ਵਾਢੀ ਵੇਲੇ। ਲਓ ਜੀ ਟਾਈਮ ਹੋ ਗਿਆ, ਇਹ ਟਾਈਮ ਹੋ ਗਿਆ, ਕਿੰਨੇ ਵਜੇ ਦਾ ਟਾਈਮ ਹੋ ਗਿਆ ਜੀ? ਟਾਈਮ ਹੋ ਗਿਆ ਬਾਰਾਂ ਵੱਜ ਕੇ ਪੰਜਾਹ ਮਿੰਟ ਦਾ ਟਾਈਮ ਹੋ ਗਿਆ। ਤੇ ਟਾਈਮ ਹੋ ਗਿਆ ਬਾਰਾਂ ਵੱਜ ਕੇ ਪੰਜਾਹ ਮਿੰਟ ਦਾ। ਤੇ ਹੁਣ ਆਪਾਂ ਬਣਾਉਣੇ ਆ ਸਬਜ਼ੀ। ਦੋ ਵਜੇ ਬਰਾੜ ਸਾਹਿਬ ਆਉਣਗੇ। ਤੇ ਲਓ ਜੀ ਆਪਾਂ ਕੀ ਕਰਨ ਲੱਗੇ ਆ, ਦੇਖੋ ਤੁਸੀਂ, ਇਹ ਹੈਗੀ ਆਪਣੇ, ਇਹ ਆਪਾਂ ਘਰੇ ਬਣਾਈਆਂ ਸੀ ਘੋੜੀ ਤੇ, ਇਹ ਬਣਾਈਆਂ ਸੀ ਪਿਛਲੇ ਸਾਲ ਹਨਾ, ਮੈਨੂੰ ਲੱਗਦਾ ਸ਼ਾਇਦ ਪਿਛਲੇ ਸਾਲ ਦੀਆਂ ਪਈਆਂ। ਇਹਦਾ ਵਲੌਗ ਪਤਾ ਨਹੀਂ ਮੈਂ ਪਾਤਾ ਕਿ ਨਹੀਂ ਪਾਇਆ, ਜੇ ਨਹੀਂ ਪਾਇਆ ਤੇ ਵਲੌਗ ਐਡਿਟ ਕਰਕੇ ਮੈਂ ਪਾ ਦੂੰਗੀ ਤੁਹਾਡੇ ਤੱਕ ਇਹ ਵੀ। ਆਪਾਂ ਕੋਸ਼ਿਸ਼ ਕਰਾਂਗੇ, ਜੇ ਤਾਂ ਵਲੌਗ ਪਾਇਆ ਹੋਇਆ ਮੈਂ ਦੇਖ ਲੂੰ, ਜੇ ਨਾ ਪਾਇਆ ਹੋਇਆ ਨਾ ਤੁਹਾਨੂੰ ਇਹ ਵੀ ਵਲੌਗ ਵਿਖਾਵਾਂਗੇ। ਮੈਨੂੰ ਲੱਗਦਾ ਸ਼ਾਇਦ ਪਾਇਆ ਹੋਇਆ, ਤੁਸੀਂ ਦੇਖੋ ਜੇ, ਚਲੋ ਮੈਂ ਧਿਆਨ ਮਾਰੂ, ਜੇ ਨਾ ਪਾਇਆ ਹੋਇਆ ਤੇ ਮੈਂ ਤੁਹਾਨੂੰ ਇਹ ਵੀ ਵਲੌਗ ਦੇਖੋ, ਪੀਲੇ ਕਲਰ ਕਲਰ ਪਾਇਆ ਹੋਇਆ ਸੀ, ਕਲਰ ਵਾਲੀਆਂ ਪੀਲੀਆਂ ਵਿੱਚ, ਠੀਕ ਹੈ ਜੀ। ਸੋ ਚਲੋ ਜੀ ਇਹਨੂੰ ਹੁਣ ਨਾ ਆਪਾਂ ਕਰਦੇ ਆਂ, ਭੁੰਨਦੇ ਆਂ। ਕਾਲ ਆ ਰਹੀ ਹੈ, ਇੱਕ ਮਿੰਟ ਜੀ। ਤੇ ਲਓ ਜੀ ਇਹ ਪਤਾ ਕੀ ਹੈ, ਭੁੰਨ ਕੇ ਨਹੀਂ ਰੱਖਿਆ ਸੀ ਆਪਾਂ, ਤੇ ਇਹਨਾਂ ਨੂੰ ਹੁਣ ਭੁੰਨਦੇ ਆਂ ਆਪਾਂ, ਠੀਕ ਹੈ ਜੀ। ਫਿਰ ਦੱਸਾਂਗੇ ਕੀ ਕਰਾਂਗੇ, ਕਿੱਦਾਂ ਬਣਾਵਾਂਗੇ, ਸਾਰਾ ਤੁਹਾਨੂੰ ਮੈਂ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਲਓ ਜੀ ਵੈਸੇ ਤਾਂ ਵੱਡੀ ਕੜਾਹੀ ਹੈਗੀ ਸੀ ਮੇਰੇ ਕੋਲ ਨਾ, ਉਹਦੇ 'ਚ ਭੁੰਨ ਲੈਂਦੇ ਆਪਾਂ। ਲਓ ਜੀ ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਕਲਰ ਵਿੱਚ ਆਪਾਂ ਕਲਰ ਪਾਇਆ ਹੋਇਆ ਸੀ ਕਈਆਂ ਦੇ, ਦੇਖੋ ਇਹ ਤਾਂ ਭੁੱਜ ਗਈਆਂ ਸਮਝ ਲਓ ਤੁਸੀਂ, ਦੇਖੋ ਚਿੱਟੀਆਂ ਸੀਗੀਆਂ ਨਾ, ਭੁੱਜ ਗਈਆਂ। ਦੇਖੋ ਇਸ ਤਰ੍ਹਾਂ ਦਾ ਕਲਰ ਹੋਵੇ ਤੇ ਫਿਰ ਬਹੁਤ ਟੇਸਟੀ ਬਣਦੀਆਂ ਨੇ। ਫਿਰ ਭਾਵੇਂ ਦੁੱਧ 'ਚ ਪਾ ਲਓ, ਕੱਚੀਆਂ ਦੀਆਂ ਤਾਂ ਕੋਈ ਫਾਇਦਾ ਨਹੀਂ ਨਾ ਦੁੱਧ 'ਚ, ਕੱਚੀਆਂ ਕਈ ਊਂ ਹੀ ਪਾ ਦਿੰਦੇ, ਊਂ ਹੀ ਪਹਿਲਾਂ ਦੇ ਸਮੇਂ 'ਚ ਵੀ ਕਹਿੰਦੇ ਐਂ ਵੱਟ ਕੇ ਬਸ ਦੁੱਧ 'ਚ ਪਾ ਕੇ ਖਾਂਦੇ ਹੁੰਦੇ ਸੀਗੇ, ਪਰ ਆਪਣੇ ਤੋਂ ਤਾਂ ਨਹੀਂ, ਆਟਾ ਜਿਹਾ ਲੱਗਦਾ ਆਪਾਂ ਨੂੰ ਤਾਂ। ਲਓ ਜੀ ਇੱਧਰ ਵੀ ਆਪਾਂ ਇਹੀ ਭੁੰਨੀ ਜਾਂਦੇ ਹਾਂ, ਇੱਧਰ ਵੀ ਮੇਰਾ ਇਰਾਦਾ ਭੁੰਨ ਕੇ ਰੱਖ ਲਈਏ ਨਾ। ਜਪ ਜੋਤ ਨੂੰ ਨਾ ਇਹੀ ਮੈਗੀ ਬਣਾ ਕੇ ਦਿਆ ਕਰਾਂਗੇ ਹੁਣ, ਮੇਰਾ ਇਰਾਦਾ।
ਲਓ ਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇੱਧਰ ਹੀ ਪਾ ਲੈਂਦੇ ਹਾਂ, ਇੱਧਰ ਹੀ ਇਹਨਾਂ ਨੂੰ ਪਾ ਲੈਂਦੇ ਹਾਂ, ਇੱਧਰਲੀਆਂ ਨੂੰ ਵੀ ਇੱਧਰ ਹੀ ਪਾ ਦਿੰਦੇ ਹਾਂ। ਲਓ ਜੀ, ਲਓ ਜੀ। ਇਹਨੂੰ ਕਈ ਤਰੀਕੇ ਨਾਲ ਬਣਾ ਸਕਦੇ ਆਪਾਂ ਸੇਵੀਆਂ ਨੂੰ। ਜਿਹੜਾ ਮੈਂ ਤਰੀਕੇ ਨਾਲ ਬਣਾਉਂਗੀ, ਉਹ ਬਣਾ ਕੇ ਦਿਖਾਉਂਦੀ ਤੁਹਾਨੂੰ ਅੱਜ ਮੈਂ ਮੈਂ ਕਿਸ ਤਰੀਕੇ ਨਾਲ ਬਣਾਉਂਗੀ। ਠੀਕ ਹੈ ਜੀ, ਮੈਂ ਆਪਣੇ ਤਰੀਕੇ ਨਾਲ ਦੱਸਦੀ ਕਿਵੇਂ ਬਣਾਉਂਗੀ। ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ। ਚਲੋ ਸਾਰੀਆਂ ਹੀ ਪਾ ਲੈਂਦੇ ਹਾਂ। ਠੀਕ ਹੈ ਜੀ, ਇਹਦੇ 'ਚ ਪਾਵਾਂਗੇ ਆਪਾਂ ਜੀ ਸ਼ੱਕਰ ਪਾਵਾਂਗੇ, ਖੰਡ ਨਹੀਂ ਪਾਣੀ, ਸ਼ੱਕਰ ਪਾਵਾਂਗੇ ਆਪਾਂ। ਠੀਕ ਹੈ ਜੀ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਚਾਰ ਚਮਚ ਸ਼ੱਕਰ ਦੇ ਪਾ ਲਏ ਇਹਦੇ ਵਿੱਚ। ਠੀਕ ਹੈ ਜੀ, ਹੁਣ ਇਹਨਾਂ ਨੂੰ ਆਪਾਂ ਬਣਾਉਣਾ, ਕਿਵੇਂ ਬਣਾਉਣਾ ਮੈਂ ਤੁਹਾਨੂੰ ਦੱਸਦੀ ਹਾਂ। ਲਓ ਜੀ, ਇਹ ਹੈਗਾ ਦੁੱਧ, ਦੁੱਧ ਨੂੰ ਪਾ ਦਾਂਗੇ।
ਹੋਰ ਲੈ ਕੇ
ਕਿੱਥੋਂ ਲੈ ਕੇ ਦੇਣਾ? ਲਿਆ ਦੇ ਜੇ ਹੋਰ ਹੈਗਾ
ਹੈਗਾ ਫੇਰ ਬਾਬਾ ਬਾਬਾ ਸਾਰੇ ਖਾ ਲਏ।
ਲਿਆ। ਲਓ ਜੀ, ਇੰਨਾ ਆਪਾਂ ਦੁੱਧ ਪਾਤਾ, ਇਹ 'ਚ ਹੋਰ ਪਾਵਾਂਗੇ ਦੁੱਧ ਆਪਾਂ, ਤੇ ਥੋੜਾ ਜਿਹਾ ਮਿੱਠਾ ਵੀ ਹੋਰ ਪਾਵਾਂਗੇ, ਟੇਸਟੀ ਬਣਨਗੀਆਂ ਫਿਰ, ਕਿਉਂਕਿ ਆਪਾਂ ਮਿੱਠਾ ਕਿਹੜਾ ਦੂਜਾ ਪਾਇਆ ਹੈਗਾ। ਠੀਕ ਹੈ ਜੀ, ਇਹ 'ਚ ਪਾਵਾਂਗੇ ਦੁੱਧ, ਬਹੁਤ ਟੇਸਟੀ ਬਣਨਗੇ। ਕਿੱਲ ਕੌਲਾ ਵੱਡਾ ਤਾਂ ਮੈਂ ਪਾਤਾ, ਤੇ ਹੋਰ ਮੈਂ ਦੁੱਧ 'ਚ ਹੀ ਰਿੰਨੂੰਗੀ ਸਾਰੀਆਂ, ਤੁਸੀਂ ਦੇਖੀ ਜਾਓ ਜੇ, ਬਹੁਤ ਟੇਸਟੀ ਬਣਨਗੇ। ਜੀ ਆਪਾਂ ਲਗਾਉਣੇ ਆ ਕੱਦੂ ਦੀ ਸਬਜ਼ੀ ਨੂੰ ਤੜਕਾ। ਠੀਕ ਹੈ ਜੀ, ਨਾਲ ਆਪਾਂ ਧਰਤੀਆਂ ਨੇ ਸੇਵੀਆਂ। ਹੋਪ ਹੈ ਕਿ ਬਹੁਤ ਜ਼ਿਆਦਾ ਟੇਸਟੀ ਬਣਨੀ ਹੈ, ਤੇ ਬਾਕੀ ਦੇਖੋ ਪਤਾ ਲੱਗੂਗਾ। ਇੱਕ ਮਿੰਟ।
ਤੇ ਲਓ ਜੀ, ਬਹੁਤ ਜ਼ਿਆਦਾ ਟੇਸਟੀ ਬਣਨਗੀਆਂ। ਟਾਈਮ ਤਾਂ ਲੱਗੂਗਾ ਆਪਣੀਆਂ ਸੇਵੀਆਂ ਨੂੰ ਤੇ ਪਰ ਸਵਾਦ ਬਹੁਤ ਜ਼ਿਆਦਾ ਬਣਨਗੀਆਂ। ਤੇ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਸੈਸ ਕਿੱਦਾਂ ਬਣਦੀਆਂ, ਵਿਖਾਤੀਆਂ, ਤੇ ਜਦੋਂ ਬਣਨਗੀਆਂ ਉਦੋਂ ਵੀ ਦਿਖਾਵਾਂਗੇ, ਠੀਕ ਹੈ ਜੀ। ਤੇ ਬਾਕੀ ਸਬਜ਼ੀ ਬਣਦੀ ਹੈ ਆਪਣੀ। ਅੱਜ ਇਹਨੂੰ ਜਪਜੋਤ ਨੂੰ ਵੀ ਸੇਵੀਆਂ ਹੀ ਖਵਾਵਾਂਗੇ ਆਪਾਂ, ਕੁਝ ਹੋਰ ਨਹੀਂ ਖਵਾਉਂਦੇ। ਅਲੱਗ-ਅਲੱਗ ਤਰੀਕੇ, ਰੋਜ਼ ਅਲੱਗ-ਅਲੱਗ ਚੀਜ਼ ਖਵਾਉਂਦੇ ਹੁੰਦੇ, ਕਦੇ ਰੋਟੀ, ਕਦੇ ਮੈਗੀ, ਕਦੇ ਚਾ ਚੌਲ, ਕਦੇ ਹਨਾ ਅਲੱਗ-ਅਲੱਗ ਬੱਚੇ ਨੂੰ। ਰੋਟੀ ਤੋਂ ਫਿਰ ਮਰਜ਼ੀ ਰੋਟੀ ਖਵਾਈ ਕੇ ਰੋਟੀ ਤੋਂ ਮਨ ਅੱਕ ਜਾਂਦਾ ਬੱਚੇ ਦਾ। ਫਿਰ ਜੇ ਮੈਗੀ ਖਵਾਈ ਗਈ, ਮੈਗੀ ਵੀ ਬਾਹਲੀ ਮਾੜੀ, ਚਾਹੇ ਆਟੇ ਦੀ। ਫਿਰ ਵਿੱਚੋਂ ਸੇਵੀਆਂ ਮਿੱਠੀਆਂ ਬਣਾ ਦਿਆ ਕਰਾਂਗੇ, ਕਦੇ ਨਮਕੀਨ ਬਣਾ ਦਿਆ ਕਰਾਂਗੇ, ਕਦੇ ਮੈਗੀ, ਕਦੇ ਚੌਲ, ਕਦੇ ਰੋਟੀ, ਹਨਾ। ਕੋਈ ਸ਼ਡਿਊਲ ਸੈੱਟ ਕਰਦੇ ਆ। ਜੇ ਹੁਣ ਅੱਜ ਇਹ ਸਕੂਲੋਂ ਆਊਗਾ, ਕੱਲ ਨੂੰ ਘਰੇ ਹੋਊਗਾ, ਚਲ ਰੋਟੀ ਖਵਾ ਦਾਂ। ਕੱਲ ਪਰਸੋਂ ਵੀ ਘਰੇ ਹੋਊਗਾ, ਚਲ ਰੋਟੀ ਖਵਾ ਦਾਂ। ਦੋ ਦਿਨ ਸਕੂਲੋਂ ਆ ਕੇ ਕੁਝ ਚਾਹੀਦਾ ਹੁੰਦਾ ਉਹਨੂੰ ਰੋਟੀ ਤੋਂ ਹਟ ਕੇ। ਤੇ ਚਲੋ ਜੀ, ਹੁਣ ਆਪਣਾ ਇਹਨਾਂ ਦੀ ਵੇਟ ਕਰਦੇ, ਜਦੋਂ ਬਣੇ ਫਿਰ ਦਿਖਾਉਂਦੇ ਤੁਹਾਨੂੰ। ਇਹ ਇਹ ਸੇਵੀਆਂ ਨੂੰ ਇੱਕ ਤਰੀਕੇ ਹੋਰ ਨਾਲ ਮੈਂ ਬਣਾਉਂਦੀ ਹੁੰਦੀ ਹਾਂ, ਪਾਣੀ 'ਚ ਉਬਾਲ ਕੇ। ਉਹ ਆਪਾਂ ਕਿਸੇ ਦਿਨ ਫੇਰ ਬਣਾਵਾਂਗੇ, ਅੱਜ ਦੁੱਧ ਵਾਲੀਆਂ ਬਣਾਉਂਦੇ ਇੱਕ ਵਾਰੀ ਆਪਾਂ, ਤੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਹ ਵੀ ਬਹੁਤ ਸਵਾਦ ਲੱਗਦੇ ਨੇ, ਉਹ ਬਾਹਲੀਆਂ ਸਵਾਦ ਲੱਗਦੇ। ਸਗੋਂ ਅਸੀਂ ਨਾ ਕੁਆਰੇ ਹੁੰਦੇ ਉਹ ਖਾਂਦੇ ਸੀ, ਮੇਰੀ ਮੰਮੀ ਸਾਨੂੰ ਸੇਵੀਆਂ ਬਹੁਤ ਬਣਾ ਕੇ ਦਿੰਦੀ ਸੀ ਪਾਣੀ 'ਚ ਉਬਾਲ ਕੇ, ਬੜੀ ਟੇਸਟੀ। ਤੇ ਮੈਂ ਇੱਕ ਦਿਨ ਮੈਂ ਰੈਸਪੀ ਦੱਸੂਗੀ ਤੁਹਾਨੂੰ, ਉਹ ਨਹੀਂ ਦੱਸਦੀ, ਬਣਾ ਕੇ ਦਿਖਾਵਾਂਗੇ ਆਪਾਂ, ਠੀਕ ਹੈ। ਤੇ ਇੱਕ ਦਿਨ ਆਪਾਂ ਉਹ ਬਣਾਵਾਂਗੇ ਤੇ ਤੁਹਾਨੂੰ ਮੈਂ ਦੱਸੂਗੀ। ਉਹ ਇੰਨੀ ਉਹ ਮੈਂ ਨਹੀਂ ਦੁੱਧ ਨਾਲ ਵੀ ਸ਼ਾਇਦ ਹੋ ਸਕਦਾ ਜ਼ਿਆਦਾ ਸਵਾਦ ਬਣਦੀਆਂ ਹੁਣ। ਤੇ ਪਹਿਲਾਂ ਤੁਹਾਨੂੰ ਦੱਸਾਂ ਨਾ, ਦੁੱਧ 'ਚ ਕਈ ਮੈਂ ਤੁਹਾਨੂੰ ਦੱਸਾਂ ਕੱਚੀਆਂ ਹੀ ਸੇਵੀਆਂ ਪਾ ਕੇ ਖਾ ਲਈ, ਮੈਨੂੰ ਨਹੀਂ ਉਹ ਕੱਚਾ ਜਿਹਾ ਆਟਾ ਚੰਗਾ ਲੱਗਦਾ। ਤਾਂ ਕਰਕੇ ਮੈਂ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ ਭੁੰਨ ਕੇ ਬਣਾਉਣ ਤੇ, ਤੇ ਪਰ ਸਵਾਦ ਮੇਰੇ ਹਿਸਾਬ ਨਾਲ ਮੈਨੂੰ ਤੇ ਇਹ ਜ਼ਿਆਦਾ ਲੱਗਦੀਆਂ ਨੇ, ਕੱਚੀਆਂ ਦੀਆਂ ਨਹੀਂ ਖਾਂਦੇ ਹੁੰਦੇ। ਕੱਚਾ ਜਿਹਾ ਆਟਾ ਖਾਣ ਦਾ ਮੈਂ ਕਹਿ ਦਿੰਦੀ ਕੀ ਫਾਇਦਾ। ਥੋੜ੍ਹੀ ਜਿਹੀ ਮਿਹਨਤ ਭੁੰਨਣ ਤੇ ਹੀ ਲੱਗਦੀ, ਬਾਕੀ ਕੋਈ ਨਹੀਂ ਐ ਖੋਏ ਵਰਗੀਆਂ ਬਣਨਗੀਆਂ, ਮੈਨੂੰ ਇੰਨਾ ਪਤਾ। ਦੇਖੋ ਥੋੜੀਆਂ ਥੋੜੀਆਂ ਬਣਨੀਆਂ ਸਟਾਰਟ ਹੋ ਗਈਆਂ ਨੇ। ਦੋ ਕੋਲੇ ਦੁੱਧ ਦੇ ਪਾਏ ਆਪਾਂ, ਠੀਕ ਹੈ ਜੀ। ਦੇਖੋ ਲੱਗ ਗਏ ਨਾ, ਬਣਨ ਲੱਗ ਗਏ, ਇੱਥੋਂ ਪਤਾ ਲੱਗਦਾ ਕਿ ਬਣਨ ਲੱਗ ਗਈਆਂ ਨੇ। ਤੇ ਥੋੜਾ ਚਿਰ ਆਪਾਂ ਚੰਗੀ ਤਰ੍ਹਾਂ ਰਝਾਵਾਂਗੇ ਕਿਉਂਕਿ ਦੁੱਧ ਬਹੁਤ ਆਪਣਾ, ਸੋ ਗਾੜਾ ਗਾੜਾ ਹੋ ਜਾਵੇ। ਜਿੰਨਾ ਚਿਰ ਗਾੜੀਆਂ ਗਾੜੀਆਂ ਨਹੀਂ ਹੁੰਦੀਆਂ ਓਨਾ ਚਿਰ ਆਪਾਂ ਨਹੀਂ ਵੀ ਕਰਨਾ, ਇਹਨਾਂ ਨੂੰ ਬਾਹਰ ਨਹੀਂ ਕੱਢਣਾ। ਚੰਗੀ ਤਰ੍ਹਾਂ ਇਹਨਾਂ ਨੂੰ ਜਿਵੇਂ ਖੋਏ ਵਾਂਗੂ ਬਣ ਜਾਣ ਦੋ, ਫਿਰ ਆਪਾਂ ਕੱਢਾਂਗੇ, ਫਿਰ ਆਪਾਂ ਖਵਾਵਾਂਗੇ ਸਭ ਨੂੰ, ਠੀਕ ਹੈ ਜੀ। ਇਹ ਹਜੇ ਦੇਖੋ ਦੁੱਧ ਵਾਹਵਾ ਪਾਇਆ ਨਾ, ਕੜ ਕੜ ਕੇ ਬਣਨਗੇ, ਬਹੁਤ ਟੇਸਟੀ ਬਣਨਗੀਆਂ। ਉਹ ਵੀ ਸ਼ੱਕਰ ਪਾ ਕੇ, ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਮਿੱ ਜਿਵੇਂ ਹੁਣ ਜਿਸੇ ਕਿਸੇ ਨੂੰ ਸ਼ੂਗਰ ਹੈ, ਸ਼ੂ ਹੈ ਨਾ, ਉਹ ਵੀ ਖਾ ਸਕਦਾ ਹੈਗਾ ਸ਼ੱਕਰ ਵਾਲੀ ਤਾਂ। ਗੁੜ ਸ਼ੱਕਰ ਵਾਲੀ ਚੀਜ਼ ਤਾਂ ਚਲੋ ਮਾੜੀ ਮੋਟੀ ਖਾ ਹੀ ਲੈਂਦਾ ਬੰਦਾ ਜਿਹਨੂੰ ਸ਼ੂਗਰ ਹੋਵੇ, ਬਾਹਲੀ ਤਾਂ ਨਹੀਂ, ਮਾੜੀ ਮੋਟੀ ਟੇਸਟ ਵਗੈਰਾ ਤਾਂ ਬੰਦਾ ਕਰ ਹੀ ਸਕਦਾ। ਤੇ ਬਾਕੀ ਖੰਡ ਵਾਲੇ ਤਾਂ ਮਾੜੀ, ਖੰਡ ਵਾਲੀ ਚੀਜ਼ ਮਾੜੀ ਸ਼ੂਗਰ ਵਾਲੇ ਬੰਦੇ ਨੂੰ। ਇੱਧਰ ਆਪਣੀ ਦਾਲ ਧਰਤੀ, ਦਾਲ ਕਹੀ ਜਾਂਦੀ ਆ, ਸਬਜ਼ੀ ਧਰਤੀ ਆ ਕੱਦੂ ਦੀ, ਕੱਦੂ ਕੱਦੂ ਹੋਈ ਪਈ ਹੈ।
ਦੇਖੋ ਕਿੰਨੀ ਵਧੀਆ ਲੱਗ ਰਹੀਆਂ ਨੇ। ਮੈਂ ਵਾਹਵਾ ਸਾਰੀਆਂ ਬਣਾ ਲਈਆਂ ਨੇ, ਇੰਜੋਏ ਕਰਾਂਗੇ ਮੈਂ ਕਿਹਾ ਚੰਗੀ ਤਰ੍ਹਾਂ। ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ, ਸੱਚੀ ਦੱਸੋ ਤੁਹਾਨੂੰ ਵੇਖਣ 'ਚ ਵਧੀਆ ਲੱਗ ਰਹੀਆਂ ਨੇ, ਕਿੰਨੀਆਂ ਵਧੀਆ ਲੱਗ ਰਹੀਆਂ ਭੁੰਨੀਆਂ ਹੋਈਆਂ ਦੇਖੋ ਹਨਾ, ਕਲਰਫੁੱਲ ਦੀਆਂ। ਲਓ ਜੀ, ਇਹਨਾਂ ਨੂੰ ਆਪਾਂ ਨਾ ਇੱਦਾਂ ਹੀ ਛੱਡਾਂਗੇ, ਆਪਾਂ ਢੱਕ ਦੋ ਇਹਨੂੰ ਤੇ ਫਿਰ ਮਿਲਦੇ ਪੰਜ ਮਿੰਟ ਤੱਕ ਆਪਾਂ ਜੀ। ਚੈੱਕ ਕਰੋ ਫਿਰ, ਦੇਖੋ ਕਿੰਨੀਆਂ ਟੇਸਟੀ ਮੱਖਣੀ ਵਾਂਗੂ ਬਣ ਗਈਆਂ। ਦੇਖੋ, ਦੱਸੋ ਜੀ ਕਿਵੇਂ ਲੱਗੀ ਰੈਸਪੀ। ਇਹ ਸ਼ੱਕਰ 'ਚ ਬਣੀਆਂ ਨਾ, ਤਾਂ ਕਰਕੇ ਥੋੜਾ ਜਿਹਾ ਇਦਾਂ ਲੱਗ ਰਹੀਆਂ ਨੇ। ਦੇਖੋ ਬਣ ਗਈਆਂ ਨਾ ਪ੍ਰੋਪਰ ਮਲਾਈ ਵਰਗੀਆਂ। ਇਸ ਤਰ੍ਹਾਂ ਬਣਾਇਆ ਕਰੋ, ਇੱਦਾਂ ਲੱਗਦਾ ਜਿਵੇਂ ਖੋਇਆ ਪਾਇਆ ਹੁੰਦਾ ਇਹਨਾਂ ਵਿੱਚ। ਦੇਖੋ ਲੱਗਦਾ ਪਿਆ ਨਾ ਜਿਵੇਂ ਖੋਆ ਪਾਇਆ ਹੁੰਦਾ, ਦੁੱਧ ਵਾਲਾ ਪਾਇਆ ਨਾ ਤਾਂ ਕਰਕੇ। ਲਓ ਜੀ, ਲੱਗੇ ਪਏ ਅਸੀਂ ਸਾਰੇ ਜਾਣੇ ਖਾਣ। ਲਓ ਜੀ, ਬਹੁਤ ਟੇਸਟੀ ਬਣੀਆਂ ਨੇ। ਖਾ ਲਈਆਂ, ਕਿੰਨੀਆਂ ਸਵਾਦ ਬਣੀਆਂ ਨੇ, ਬੜੀਆਂ ਸਵਾਦ ਬਣੀਆਂ, ਬਹੁਤ ਟੇਸਟੀ ਬਣੀਆਂ ਜੀ। ਕੇ ਬੱਚੇ ਤੋਂ ਉੱਪਰ ਟਿਊਸ਼ਨ ਪੜ੍ਹਾ ਕੇ ਹੋ ਗਏ ਆਪਾਂ ਫ੍ਰੀ। ਲਓ ਜੀ, ਇਹ ਖੜੀਆਂ ਅਗਲੀਆਂ ਤੇ ਆਪਾਂ ਹੁਣ ਹਲਕੀ ਫੁਲਕੀ ਕਰਦੇ ਵਾਕ, ਸਹੀ ਦੱਸਾਂ ਤਾਂ। ਠੀਕ ਹੈ ਜੀ। ਐਂਡ ਅੱਜ ਤੇ ਅੱਜ ਕਰਦੇ ਹਾਂ ਥੋੜ੍ਹੀਆਂ ਗੱਲਾਂ ਬਾਤਾਂ, ਨਾਲੇ ਕਰਦੇ ਵਾਕ। ਅੱਜ ਜਪਜੋਤ ਦੀ ਵੈਨ ਆ ਗਈ ਸੁਬਾਹ ਸਦਿਆ, ਮਤਲਬ ਸੁਬਾਹ ਸਦਿਆ ਨਹੀਂ, ਮੇਰੇ ਦੁਪਹਿਰੇ ਸੁੱਤਾ ਵੈਨ ਦੇ ਵਿੱਚ ਅੱਜ ਪਹਿਲੇ ਦਿਨ। ਤੇ ਆ ਵੀ ਗਈ ਇਹਦੀ ਵੈਨ ਵੀ, ਆ ਵੀ ਅੱਜ ਜਲਦੀ ਗਈ ਸੀ ਇਹਦੀ ਵੈਨ। ਅੱਗੇ ਵੈਨ ਪਿਆ ਸੀ ਸੁੱਤਾ, ਤੇ ਅੱਜ ਫਿਰ ਮੰਮੀ ਲੈ ਕੇ ਆਈ, ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਆ ਗਈ ਵੈਨ। ਤੇ ਵੇਖੋ ਕਿੰਨਾ ਸਾਹ ਚੜ੍ਹਦਾ ਨਾ, ਕਈ ਦਿਨਾਂ ਬਾਅਦ ਤੁਰੀਏ ਤਾਂ, ਤੇ ਮੈਨੂੰ ਚੜ੍ਹੀ ਜਾਂਦਾ ਸਾਹ, ਤੇ ਬਾਹਾਂ ਵੀ ਦੁਖਦੀਆਂ ਨੇ ਤੇ ਸਾਹ ਵੀ ਚੜ੍ਹਦਾ ਕਈ ਦਿਨਾਂ ਬਾਅਦ ਜਦ ਤੁਰ ਗਏ ਨਾ। ਤੇ ਹੁਣ ਦਿਨ ਹੋ ਗਏ ਵੱਡੇ, ਰਾਤਾਂ ਹੋ ਗਈਆਂ ਛੋਟੀਆਂ। ਤੇ ਹੁਣ ਵੇਖੋ ਛੇ ਵਜੇ ਕਿੰਨਾ ਵੱਡਾ ਦਿਨ ਖੜਾ। ਬੱਦਲ ਕਿਵੇਂ ਜਿਹੇ ਹੋਏ ਪਏ ਕਾਲੇ, ਧੂੰਆਂ ਲੱਗ ਲੱਗ ਕੇ ਨਾ ਕਣਕਾਂ ਨੂੰ, ਤੇ ਉੱਪਰੋਂ ਸਾਰਾ ਕਾਲਾ ਕਾਲਾ ਹੋਇਆ ਪਿਆ ਹੁੰਦਾ। ਤੇ ਇਹਦੀ ਸ਼ੰਗਾਈ ਹੁਣ ਨਹੀਂ ਕਰਦੇ ਆਪਾਂ ਗਰਮੀ ਦੇ ਵਿੱਚ, ਤੁਹਾਨੂੰ ਦੱਸਿਆ ਨਾ ਇਹ ਕੰਮ ਆਉਂਦਾ ਹੁੰਦਾ ਜਦੋਂ ਕਿਸੇ ਰਿਸ਼ਤੇਦਾਰ ਦੀ ਗੱਡੀ ਆ ਜੇ, ਫਿਰ ਥੱਲੇ ਖੜੀ ਹੋ ਜਾਂਦੀ ਹੈ। ਊਂ ਤਾਂ ਫਿਰ ਸਾਰੇ ਆਪਣੇ ਧੁੱਪ ਹੁੰਦੀ ਹੈ ਵਿਹੜੇ ਦੇ ਵਿੱਚ। ਬਾਹਾਂ ਬੜੀਆਂ ਦੁਖਣ ਲੱਗ ਗਿਆ ਫਿਰ, ਮਸਾਂ ਰੂਟੀਨ ਜਿਹਾ ਸੈੱਟ ਕਰੀਦਾ, ਫਿਰ ਖਰਾਬ ਕਰ ਲਈਦਾ। ਪਹਿਲਾਂ ਤੁਹਾਡੇ ਸਾਹਮਣੇ ਰੂਟੀਨ ਕਿੰਨਾ ਸੋਹਣਾ ਸੀ ਮੇਰਾ, ਐਵੇਂ ਵਧੀਆ ਵਲੌਗ ਵੀ ਸ਼ੂਟ ਕਰ ਲੈਂਦੀ ਸੀ, ਬਾਹਾਂ ਵੀ ਸਹੀ ਹੋ ਗਈਆਂ ਸੀ। ਹੋ ਹੋ ਸਾਹ ਵੀ ਚੜ੍ਹਨਾ ਹੋ ਗਿਆ ਸੀ ਬੰਦ, ਤੇ ਹੁਣ ਦੁਬਾਰਾ ਹੀ ਸਾਹ ਵੀ ਚੜ੍ਹਨ ਲੱਗ ਗਿਆ, ਬਾਹਾਂ ਵੀ ਆਹ ਚੀਜ਼ ਤੋਂ ਦੁਖਣ ਲੱਗ ਗਿਆ ਵਲੌਗ ਸ਼ੂਟ ਕਰਦੇ ਜਦੋਂ। ਸਾਰੇ ਕੰਮ ਦੁਬਾਰਾ ਸਟਾਰਟ ਹੋ ਗਏ। ਕੀ ਕਰ ਸਕਦੇ ਹਾਂ।
ਪਤਾ ਨਹੀਂ ਕਿਵੇਂ ਰੂਟੀਨ ਖਰਾਬ ਹੋ ਜਾਂਦਾ, ਸਮਝ ਨਹੀਂ ਆਉਂਦੀ ਮੈਨੂੰ ਕਿ ਕਿਵੇਂ ਹੋ ਜਾਂਦਾ ਰੂਟੀਨ ਖਰਾਬ। ਆਪੇ ਹੀ ਛੱਡ ਦਈਦਾ ਖਹਿੜਾ ਵਾਕ ਦਾ ਵੀ, ਛੱਡ ਦਈਦਾ, ਸਾਰਾ ਹੀ ਛੱਡ ਦਈਦਾ, ਫੇਰ ਸ਼ੁਰੂ ਹੋ ਜਾਈਦਾ। ਹੁਣ ਸਾਹ ਕਿੰਨਾ ਚੜੀ ਜਾਂਦਾ ਨਾ। ਲਓ ਜੀ, ਕਰਦੇ ਸਾਹ। ਉਹ ਮੰਮੀ, ਨਾਨੀ ਔਰ ਜਪਜੋਤ ਗਏ, ਤੁਹਾਨੂੰ ਦੱਸਣਾ ਭੁੱਲ ਗਈ, ਉਹ ਗਏ ਹੈਗੇ ਆ ਪਲੇ ਕਰਨ, ਮਤਲਬ ਕਿਸੇ ਦੇ ਘਰੇ ਗਏ ਹੋਣਗੇ ਜਾਂ ਗੁਰਦੁਆਰਾ ਸਾਹਿਬ। ਦੁਪਹਿਰੇ ਸੁੱਤੇ ਹੀ ਨਹੀਂਗੇ, ਕਈ ਦਿਨ ਹੋ ਗਏ ਹੁਣ ਦੁਪਹਿਰੇ ਸੁੱਤਾ ਹੀ ਨਹੀਂ ਜਾਂਦਾ। ਪਤਾ ਨਹੀਂ ਕੀ ਹੋ ਜਾ ਹੋਇਆ ਪਿਆ ਸਿਸਟਮ ਖਰਾਬ, ਦੁਪਹਿਰੇ ਸੁੱਤਾ ਹੀ ਨਹੀਂ ਜਾਂਦਾ ਗਾ ਤੇ ਫਿਰ ਇਸ ਟਾਈਮ ਵਾਸੀਆਂ ਆਉਣ ਲੱਗ ਜਾਂਦੀਆਂ ਨੇ। ਤੇ ਅੱਜ ਬੜੀਆਂ ਟੇਸਟੀ ਬਣੀਆਂ ਸੀ ਸੇਵੀਆਂ ਉਹ ਵਾਲੀਆਂ। ਉਹ ਨਾ ਹੈਵੀ ਹੋ ਜਾਂਦੀਆਂ ਨੇ ਕਿਉਂਕਿ ਪ- ਦੁੱਧ ਪਿਓਰ ਸੀ, ਇੱਕ ਤਾਂ ਦੁੱਧ ਪਿਓਰ ਸੀ, ਇੱਕ ਦੁੱਧ ਦੇ ਵਿੱਚ ਉਹ ਕੜ ਗਈਆਂ, ਕੜ ਕੇ ਇੱਕ ਹੈਵੀ ਹੋ ਗਈਆਂ ਉਹ, ਪਰ ਟੇਸਟੀ ਬਹੁਤ ਸੀ ਸੱਚੀ ਦੱਸਾਂ, ਜਿਵੇਂ ਐਂ ਸੀ ਖੋਏ ਦੇ ਵਿੱਚ ਬਣਾਈਆਂ ਹੁੰਦੀਆਂ ਹਨਾ, ਬਹੁਤ ਟੇਸਟੀ ਬਣੀਆਂ ਸੀ। ਤੇ ਬਸ ਅੱਜ ਤਾਂ ਜਪਜੋਤ ਵੀ ਨਹੀਂ ਸੁੱਤਾ, ਅੱਜ ਸ਼ਾਮ ਨੂੰ ਨਾ ਜਲਦੀ ਸੌਂਗਾ ਜਪਜੋਤ ਵੀ, ਕਿਉਂਕਿ ਇਹ ਵੀ ਨਹੀਂ ਸੁੱਤਾ ਹੈਗਾ ਅੱਜ। ਤੇ ਚਲੋ ਜੀ, ਮੈਂ ਕਿਹਾ ਹਲਕੀ ਫੁਲਕੀ ਵਾਕ ਸਟਾਰਟ ਕਰੀਏ ਹਨਾ। ਦੇਖੋ ਕਿੰਨਾ ਸਾਹ ਚੜਦਾ ਹੌਲੀ ਹੌਲੀ, ਫਿਰ ਇਹ ਦੁਬਾਰਾ ਤੋਂ ਜਿਹੜਾ ਆਪਣਾ ਸਾਹ ਜਿਹੜਾ ਪੱਕੂਗਾ ਥੋੜ੍ਹੀ ਥੋੜ੍ਹੀ। ਸੋ ਮੱਚ ਐਵਰੀਵਨ ਇੰਨਾ ਪਿਆਰ ਦੇਣ ਦੇ ਲਈ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ ਸਾਰੀਆਂ ਭੈਣਾਂ ਭੈਣਾਂ ਵੀਰ ਜਿਹੜੇ ਵਲੌਗਸ ਨੂੰ ਵਾਚ ਕਰਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ। ਸੋ ਕਿਸੇ ਦਿਨ ਆਪਾਂ ਤੁਹਾਡੇ ਕਮੈਂਟਸ ਵੀ ਰੀਡ ਕਰਾਂਗੇ ਕਿਸੇ ਵਲੌਗ ਦੇ ਵਿੱਚ। ਤੇ thank you so much everyone ਇੰਨਾ ਪਿਆਰ ਦੇਣ ਦੇ ਲਈ। ਚਲੋ ਜੀ, ਮਿਲਦੇ ਆ ਤੁਹਾਡੇ ਨਾਲ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।